ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਤੁਹਾਨੂੰ ਅੱਜ ਅੱਠ ਕੱਟੀਆਂ ਦਿਖਾਉਣੀਆਂ ਨੇ। ਨੌ ਵੀਰ ਜੀ, ਤਿੰਨ ਆ ਜੇ ਤੇ ਛੇ ਉਹ ਜੇ। ਵੀਰ ਜੀ, 8000 ਤੋਂ ਕੱਟੀ ਸਟਾਰਟ ਜੇ, ਜਿਹੜੇ ਮੇਰੇ ਵੀਰ ਨੂੰ ਚੰਗੀ ਲੱਗੇਗੀ ਜਿਹੜੀ ਉਹਦੀ ਗੱਲ ਕਰ ਲਿਓ। ਵੀਰ ਜੀ, ਆਹ 8000 ਤੋਂ ਸਟਾਰਟ ਜੇ। ਆ ਵੀ ਕੱਟੀ ਜੇ, ਥਣ ਚਾਰੀਆਂ ਦੇ ਸਾਰੀਆਂ ਦੇ ਚਾਰ ਚਾਰ ਹੀ ਹੋਣਗੇ। ਕੱਟੀਆਂ ਟੌਪ ਤੋਂ ਟੌਪ ਨੇ। ਮੇਰਾ ਵੀਰ ਫੋਨ ਲਾਇਓ ਜਰੂਰ, ਕੱਲੀ ਕੱਲੀ ਦੀ ਜਾਣਕਾਰੀ ਵੀਡੀਓ ਤੁਹਾਨੂੰ ਮਿਲ ਜੇਗੀ ਬਾਅਦ ਚ, WhatsApp ਤੇ ਭਾਵੇਂ ਮੰਗਾ ਲਿਓ। ਤਿੰਨ ਕੱਟੀਆਂ ਵੀਰ ਜੀ ਆ ਜੇ, ਆ ਨੀਲੀ ਰਾਵੀ, ਆ ਦੋ ਜੈਡ ਬਲੈਕ ਤੇ ਛੇ ਕੱਟੀਆਂ ਆ ਜੇ ਵੀਰ ਜੀ। ਆ ਜੇ ਕੱਟੀ ਇੱਕ ਵੀਰ ਜੀ, ਥਣ ਸਾਰੀਆਂ ਦੇ ਚਾਰ ਚਾਰ ਹੀ ਹੋਣਗੇ। ਡੇਅਰੀ ਚ ਮਾਲ ਆਇਆ, ਥੋੜੇ ਲਿੱਸੀਆਂ ਨੇ, ਬਾਕੀ ਸਾਂਭਣ ਵਾਲੀਆਂ ਦੋ ਦੋ ਚਾਰ ਚਾਰ ਦਿਨ। ਸਾਰੀਆਂ ਕੱਟੀਆਂ ਟੌਪ ਕਲਾਸ ਆ, ਰਾਜੀ ਹੋਣ ਜਾਣਗੀਆਂ ਕੱਟੀਆਂ, ਦੋਣੀਆਂ ਹੋਈ ਨੇ ਝੱਟ ਹੀ। ਛੇ ਕੱਟੀਆਂ ਜੇ ਵੀਰ ਜੀ, ਨੌ। 15,000, 20,000 ਤੱਕ ਐਂਡ ਨੇ, 8000 ਤੋਂ ਸਟਾਰਟ ਆ। ਜਿਹੜੀ ਕਿਸੇ ਵੀਰ ਨੂੰ ਚੰਗੀ ਲੱਗੇਗੀ, ਕੱਲੀ ਦੀ ਭਾਵੇਂ ਵੀਡੀਓ ਮੰਗਾ ਲਿਓ। ਆ ਨੰਬਰ ਸਿਰ ਹੀ ਵੱਜੀਆਂ ਨੇ, ਆਪੇ ਬਾਕੀ ਤੁਹਾਨੂੰ ਵੀਡੀਓ ਪਾ ਦੇਗਾ ਜਿਹੜੇ ਹਿਸਾਬ ਨਾਲ ਹੋਊਗੀ। ਬਾਕੀ ਮੇਰਾ ਵੀਰ ਇੱਥੇ ਆ ਜੇ ਜਿੰਨੇ ਲੈਣੀਆਂ ਹੋਣਗੀਆਂ। ਕੱਟੀਆਂ ਟੌਪ ਤੋਂ ਟੌਪ ਆ। ਥਣ ਥੁਣ ਬੜੇ ਬੜੇ ਚੰਗੇ ਲੱਗੇ ਵੇਖੋ। ਐ ਕੱਲੀ ਕੱਲੀ ਦੇ ਥਣ ਥੁਣ ਬੜੇ ਵਧੀਆ ਨੇ। ਟੌਪ ਦੀਆਂ ਕੱਟੀਆਂ ਸਾਰੀਆਂ ਹੀ। ਆਹ ਛੇਵੇਂ ਮੋਹਰਾ ਨਸਲ ਦੀਆਂ ਨੇ। ਤਿੰਨ ਆਹ ਜੇ ਵੀਰ ਜੀ, ਫੇਰ ਦਿਖਾ ਦਨੇ ਆ ਵੀ ਦੋ ਮੋਹਰਾ ਦੀਆਂ, ਆਹ ਨੀਲੀ ਦੀ। ਵੀਰ ਜੀ, ਵੀਡੀਓ ਤੋਂ ਅੱਗੋਂ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਪਹੁੰਚ ਚੁੱਕੇ। ਨੌ ਕੱਟੀਆਂ ਵੀਰ ਜੀ ਇਸ ਟਾਈਮ ਤੇ। ਇੱਕ ਵੱਛੀ ਵੀ ਹੈਗੀ ਆ, ਵੱਛੀ ਗਿਫਟ ਹੀ ਕਰ ਦਾਂਗੇ ਜਿਹੜੇ ਵੀਰ ਨੇ ਲੈਣੀ ਹੋਏਗੀ। ਕੱਟੀ ਦੇ ਨਾਲ ਵੱਛੀ ਫ੍ਰੀ।